ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਾਬਾ ਕੁਲਵਿੰਦਰ ਸਿੰਘ ਵੱਲੋਂ, ਉਹਨਾਂ ਵੱਲੋਂ ਆਪਾਂ ਪਰਿਵਾਰ ਨੂੰ ਮਿਲਣ ਵਾਸਤੇ ਆਏ, ਮਗਰ ਪਰਿਵਾਰ ਸਾਨੂੰ ਇਸ ਮਤਲਬ ਨਹੀਂ ਮਿਲਿਆ। ਮਗਰ ਜਿਹੜੀ ਇਹ ਘਟਨਾ ਇਹ ਬੜੀ ਮਤਲਬ ਬਹੁਤ ਮੰਦਭਾਗੀ ਘਟਨਾ ਆ। ਮੈਂ ਸੋਚਦਾ ਕਿ ਇੱਦਾਂ ਦੇ ਬੰਦੇ ਦੀ ਕਿੱਦਾਂ ਦੀ ਸੋਚ ਥੱਲੇ ਡਿੱਗੀ ਆ ਕਿ ਹੁਣ ਤੁਸੀਂ ਆਪ ਸੋਚੋ ਕਿ ਇੱਦਾਂ ਦਾ ਪ੍ਰਵਾਸੀਆਂ ਦੀ ਸੋਚਾਂ ਆ ਕਿ ਤੁਹਾਡੇ ਬੱਚਿਆਂ ਨੂੰ ਟਾਰਗੇਟ ਕਰਨਾ, ਤੁਹਾਡੇ ਪਰਿਵਾਰਾਂ ਨੂੰ ਟਾਰਗੇਟ ਕਰਨਾ। ਹੁਣ ਵੀ ਥੋੜ੍ਹੇ ਦਿਨ ਹੋਏ, ਕੱਲ੍ਹ ਦੀ ਗੱਲ ਹੈ, ਜਲੰਧਰ ਕੰਮ ਹੋਇਆ ਇੱਦਾਂ ਹੀ ਇੱਕ ਬੱਚੀ ਦੇ ਨਾਲ। ਤੇ ਇਹ ਆ ਕਿ ਆਪਣੇ Hoshiarpur ਤੋਂ ਅੱਗੇ ਆਪਣੇ ਪੰਜਾਬ ਦੇ ਜਿਹੜੇ ਵਰਗ ਦੇ ਲੋਕ ਆ, ਪੰਜਾਬ ਸਾਰੇ ਪਾਸੇ ਦੇ ਵਰਗਾਂ ਨੂੰ ਲੋਕਾਂ ਨੂੰ ਕਹਿੰਦੇ ਆ ਕਿ ਇੱਦਾਂ ਦੇ ਬੰਦੇ ਤੋਂ ਸਾਵਧਾਨ ਹੋ। ਇੱਕ ਤਾਂ ਤੁਸੀਂ ਆਪਣੇ ਤਿਆਰ ਬਰ ਤਿਆਰ ਹੋ, ਡਾਂਗ ਰੱਖੋ ਛੇ ਛੇ ਫੁੱਟੀਆਂ ਤੇ ਮਾਰ ਮਾਰ ਮੋੜ। ਜਿਹੜਾ ਪ੍ਰਵਾਸੀ ਆਉਂਦਾ ਨਾ ਤੁਹਾਡੇ ਕੋਲ ਇੱਥੇ, ਉਹਦਾ ਪਹਿਲੇ ਤੇ ਆਧਾਰ ਕਾਰਡ ਸਾਰਾ ਕੁਝ ਚੈੱਕ ਕਰੋ, ਉਹਦਾ ਪਿਛਲੇ ਵੇਖੋ ਕਿਵੇਂ ਕੋ- ਕੋਈ ਹੈ ਨਹੀਂ ਪਿੱਛੋਂ ਕਾਰਵਾਈ ਨਹੀਂ ਕੋਈ ਕਰਕੇ ਆਇਆ, ਇਹ ਵੀ ਚੀਜ਼ਾਂ ਚੈੱਕ ਕਰੋ। ਤੇ ਦੂਜੇ ਨੰਬਰ ਤੇ ਜੇ ਕੋਈ ਇੱਦਾਂ ਦਾ ਕਾਰਜ ਕਰਦਾ ਆ ਤੇ ਬਾਈ ਵੀਰਾਂ ਨੂੰ ਬੇਨਤੀ ਆ, ਸੁੱਕਾ ਨਾ ਜਾਣ ਦਿਓ, ਵੱਢ ਕੇ ਟੰਗ ਦਿਓ। ਟੰਗੋਗੇ ਤੇ ਫੇਰ ਹੀ ਇੱਦਾਂ ਦੇ ਮਤਲਬ ਦਿਮਾਗ 'ਚੋਂ ਇਹਨਾਂ ਦਾ ਵਹਿਮ ਨਿਕਲੂਗਾ, ਨਹੀਂ ਤੇ ਇਹਨਾਂ ਨੇ ਤੁਹਾਡੇ ਪਰਿਵਾਰਾਂ ਦੇ ਵਿੱਚ ਅੱਜ ਤੇ ਚਲੋ ਇੱਕ ਛੋਟਾ ਬੱਚਾ, ਫਿਰ ਹੋਰ ਕਿਸੇ ਦੇ ਕਦੇ ਅੱਗੇ ਵਧੀ ਜਾਣਾ ਇਹਨਾਂ ਨੇ ਟੁੱਟੇ ਛਿੱਤਰ ਵਰਗੇ। ਤੇ ਇਹਨਾਂ ਨੂੰ ਸੁੱਕੇ ਨਾ ਜਾਣ ਦਿਓ। ਇਹ ਕਿ ਬਾਈ ਹੁਣਾਂ ਨੂੰ, ਹੁਸ਼ਿਆਰ ਵਾਲਿਆਂ ਨੂੰ, ਕਿ ਤੁਸੀਂ ਬਈ ਇੱਥੋਂ ਦੇ Hoshiarpur ਵਾਸੀਆਂ ਨੂੰ ਕਿ ਤੁਹਾਨੂੰ ਇਹਨੂੰ ਫੜ ਕੇ ਟੰਗ ਦੇਣਾ ਚਾਹੀਦਾ ਸੀ, ਸੁੱਕਾ ਦੇ ਨਹੀਂ ਜਾਣ ਦੇਣਾ ਚਾਹੀਦਾ।
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hoshiarpur ਨਿਊਜ਼ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਹੜੇ ਸਾਡੇ ਕੋਲ ਆਏ ਆ, ਸਾਡੇ ਮਨ ਦੀ ਭਾਵਨਾ ਸੁਣਨ ਲੱਗੇ ਆ ਤੇ ਆਪਾਂ ਤੁਹਾਨੂੰ ਜ਼ਰੂਰ ਹੈ ਨਾ ਪੂਰਾ ਕਰਾਂਗੇ। ਅਸੀਂ ਜਦੋਂ ਇਹ ਗੱਲ ਸੁਣੀ ਆ, ਜਾਣੀ ਬਹੁਤ ਮਨ ਦੇ ਵਿੱਚ ਹੌਕਾ ਲੱਗਾ ਆ, ਜਾਣੀ ਅੱਖਾਂ 'ਚੋਂ ਪਾਣੀ ਨਿਕਲਿਆ ਬੱਚੇ ਨੂੰ ਦੇਖ ਕੇ। ਜਿੱਦਾਂ ਦੀ ਉਹ ਫੋਟੋਆਂ ਦੇਖੀਆਂ, ਬੱਚੇ ਦੇ ਗੁਪਤ ਅੰਗ ਦੇ ਵਿੱਚ ਰਾੜ ਜਾਂ ਡੰਡਾ ਦਿੱਤਾ ਸੀਗਾ, ਉਹ ਦੇਖ ਕੇ ਵੀ ਤਾਂ ਮੈਨੂੰ ਤਾਂ ਇੱਦਾਂ ਲੱਗਦਾ ਸੀ ਵੀ ਮੈਂ ਭਈਏ ਨੂੰ ਆਪਣੇ ਕੋਲ ਲੈ ਆਵਾਂ ਤਾਂ ਉਹਦਾ ਰੋਜ਼ ਇੱਕ ਇੱਕ ਅੰਗ- ਅੰਗ ਵੱਢਾਂ ਤਾਂ ਉੱਤੇ ਲੂਣ ਪਾਈ ਜਾਵਾਂ। ਜਿੱਦਾਂ ਉਹਨੇ ਪਾੜ ਦੇ ਵਿੱਚ ਉਹਨੇ ਜਿੱਦਾਂ ਪਾੜ ਦੇ ਵਿੱਚ ਉਹਨੇ ਦਿੱਤਾ ਨਾ ਸਰੀਆ, ਵੀ ਇੱਦਾਂ ਹੀ ਇਹਨਾਂ ਦੇ ਦੇ ਕੇ ਇੱਦਾਂ ਹੀ ਇਹਦਾ ਮੈਂ ਗਲ ਘੁੱਟ ਕੇ ਇਹਨੂੰ ਮਾਰਾਂ, ਤੇ ਜੇ ਕੋਈ ਫਾਂਸੀ ਦੀ ਸਜ਼ਾ ਸਾਨੂੰ ਹੋ ਜਾਵੇ ਤਾਂ ਵੀ ਕੋਈ ਗੱਲ ਨਹੀਂ, ਉੱਦਾਂ ਵੀ ਅਸੀਂ ਕਾਲ ਚਲਾਣਾ ਕਰਨਾ ਹੀ ਆ, ਜਾਂ ਬਿਮਾਰੀ ਨਾ ਕਰਾਂਗੇ ਜਾਂ ਐਕਸੀਡੈਂਟ ਨਾ ਹੋਵਾਂਗੇ ਜਾਂ ਕੋਈ ਸਾਨੂੰ ਉੱਦਾਂ ਗੋਲੀ ਮਾਰ ਜਾਊ, ਉੱਦਾਂ ਵੀ ਅਕਾਲ ਪੁਰਖ ਦੇ ਘਰ ਜਾਣਾ ਹੀ ਆ। ਪਰ ਅਸੀਂ ਕਹਿੰਦੇ ਵੀ ਜੇ ਕੋਈ ਇੱਦਾਂ ਦਾ ਕਰਮ ਕਰਕੇ ਚੱਲ ਜਾਈਏ, ਸਿੱਖ ਕੌਮ ਦੇ ਸਿੱਖ ਕੌਮ ਦੇ ਚਰਨਾਂ 'ਚ ਹਾਜ਼ਰੀ ਲਾ ਕੇ ਚੱਲ ਜਾਈਏ, ਮੈਂ ਕਹਿੰਦਾ ਇਹਦਾ ਮਤਲਬ ਮਹਾਰਾਜ ਸਾਨੂੰ ਸ਼ਾਂਤੀ ਬੜੀ ਮਿਲੂਗੀ। ਤੇ ਲੇਕਿਨ ਇਹ ਪ੍ਰਸ਼ਾਸਨ ਨੇ ਉਹਨੂੰ ਪਹਿਲਾਂ ਹੀ ਚੱਕ ਲਿਆ, ਉਹਨੂੰ ਪਹਿਲਾਂ ਹੀ ਅੰਡਰ ਕਰ ਲਿਆ, ਠੀਕ ਆ, ਉਹ ਜੇਲ੍ਹ ਦੇ ਵਿੱਚ ਚਲ ਗਿਆ। ਤੇ ਹੁਣ ਬਾਕੀ ਅਗਲੀ ਕਾਰਵਾਈ ਜਿਹੜੀ ਪੈਣੀ ਆ, ਉਹ ਅਸੀਂ ਇਹਦੇ 'ਚ ਆਪਣੇ ਕਰਕੇ ਨਾ ਇਕੱਠ ਇਕੱਠਾ ਕਰਨਾ ਆ, ਇੱਕ ਵੱਡਾ ਸਾਰਾ ਇਕੱਠ ਕਰਾਂਗੇ, ਉਹਦਾ ਮੈਸੇਜ ਦਵਾਂਗੇ ਇਕੱਠ ਦਾ, ਜਦੋਂ ਆਪਣੇ ਪੂਰੀ ਜਥੇਬੰਦੀ ਦੇ ਨਾਲ ਗੱਲਬਾਤ ਕਰਕੇ ਮੈਸੇਜ ਦਵਾਂਗੇ। ਤੇ ਬਾਕੀ ਕੈਂਡਲ ਮਾਰਚ ਕਰਕੇ, ਪੈਦਲ ਯਾਤਰਾ ਕਰਕੇ ਜਾਂ ਸਪੀਕਰਾਂ 'ਚ ਬੋਲ ਕੇ ਭਈਏ ਨਹੀਂ ਨੱਠਣੇ। ਉਹ ਕਹਿੰਦੇ ਇਦਾਂ ਦੇ ਬਥੇਰੇ ਭੌਂਕਦੇ ਆ ਤੇ ਆ ਕੇ ਚੱਲ ਜਾਂਦੇ ਆ, ਇਹ ਤਾਂ ਆਹ ਇਹਦੇ ਨਾਲ ਨੱਠਣੇ ਆ, ਇਹ ਸਾਨੂੰ ਮਹਾਰਾਜ ਨੇ ਬਖਸ਼ਿਆ।
ਸ਼ਾਸਤਰ ਬਖਸ਼ੇ ਆ, ਭਈਏ ਦੜਾਉਣੇ ਆ ਤਾਂ ਜੁੱਤੀ ਦੀ ਨੋਕ ਤੇ ਜੁੱਤੀ ਫੇਰਨੀ ਪੈਣੀ ਆ।
ਜੁੱਤੀ ਦੀ ਨੋਕ ਤੇ।
ਜੇ ਤੁਸੀਂ ਕਹੋਗੇ ਹਾਂ ਜੀ ਭਈਆ ਮਰ ਜੂ, ਸਾਡੇ ਤੇ ਕੇਸ ਪੈ ਜੂਗਾ, ਨਿਆਣੇ ਰੁਲ ਜਾਊਗੇ, ਜੇ ਤੁਸੀਂ ਇਸ ਗੱਲੋਂ ਡਰੋਗੇ ਫਿਰ ਤੁਹਾਡੇ ਭਈਏ ਨਿਆਣੇ ਇੱਦਾਂ ਮਾਰੀ ਜਾਊਗੇ, ਉੱਦਾਂ ਰੁਲ ਜਾਊਗੇ ਤਾਂ ਪਤਾ ਨਹੀਂ ਮਹਾਰਾਜ ਬਚਾ ਲਊਗਾ, ਲੇਕਿਨ ਜੇ ਇੱਦਾਂ ਇੱਦਾਂ ਨਹੀਂ ਇੱਦਾਂ ਨਹੀਂ ਬਚਾ ਸਕਦੇ ਜੇ ਤੁਸੀਂ ਇਸ ਗੱਲ ਨੂੰ ਕਹਿੰਦੇ ਆ। ਤੇ ਬਾਕੀ ਮੈਂ ਇੰਟਰਵਿਊ ਤਾਂ ਬਹੁਤ ਦੇਣੀ ਸੀ, ਪਰ ਸਮਾਂ ਇਜਾਜ਼ਤ ਨਹੀਂ ਤੇ ਫੌਜਾਂ ਤਿਆਰ ਬਰ ਤਿਆਰ ਆ, ਤੇ ਫਿਰ ਤੁਹਾਨੂੰ ਆਪਾਂ ਮੌਕਾ ਦੇਵਾਂਗੇ। ਪਰ ਮੈਂ ਇੰਟਰਵਿਊ ਦੇਣ ਦੇ ਜਾਂ ਕੈਮਰੇ ਦੇ ਮੂਹਰੇ ਆਉਣ ਦੇ ਬਹੁਤਾ ਹੱਕ 'ਚ ਨਹੀਂ ਹੈਗਾ ਸੀਗਾ। ਉੱਥੇ ਅਸੀਂ ਬਾਈਪਾਸ ਤੇ ਡਾਂਗ ਫਿਰ ਕੇ ਅਸੀਂ ਭਈਏ ਦੜਾਏ ਸੀਗੇ, ਹੋਰਾਂ ਨੇ ਆ ਕੇ ਉੱਥੇ ਆਪਣੀਆਂ ਵੀਡੀਓ ਪਾਈਆਂ, ਅਸੀਂ ਹੁਣ ਤੱਕ ਵੀਡੀਓ ਨਹੀਂ ਪਾਈ। ਹਾਂਜੀ, ਹੁਣ ਤੱਕ ਕਿਸੇ ਨੂੰ ਇਹ ਨਹੀਂ ਕਿਹਾ ਵੀ ਅਸੀਂ ਦੜਾਏ ਆ।
ਅਸੀਂ ਹੁਣ ਵੀ ਪੰਜਾਬ ਦੀ ਖਾਤਰ ਨਾ ਆਪਣੀਆਂ ਜਾਨਾਂ ਜਿਹੜੀਆਂ ਉਹ ਕੁਰਬਾਨ ਕਰਨ ਨੂੰ ਤਿਆਰ ਵਾਂ।
ਹਾਂਜੀ।
ਸਾਨੂੰ ਪ੍ਰਸ਼ਾਸਨ ਨੇ ਅੱਜ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਜਿਹੜੀ ਆ ਉਹ ਨਹੀਂ ਦਿੱਤੀ, ਨਹੀਂ ਦਿੱਤੀ। ਇਸ ਆ ਜਿਹੜਾ ਕਾਂਡ ਕੀਤਾ, ਇਹਦਾ ਨਿਆਂ ਜਿਹੜਾ, ਇਹਦਾ ਫੈਸਲਾ ਜੇ ਸਹੀ ਢੰਗ ਨਾਲ ਸਾਨੂੰ ਪ੍ਰਸ਼ਾਸਨ ਵੱਲੋਂ ਨਾ ਮਿਲਿਆ ਤੇ ਅਸੀਂ ਇਹ ਫੈਸਲਾ ਲੈਣਾ ਜਾਣਦੇ ਹਾਂ। ਸਾਡੇ ਪੰਜਾਬ ਦੇ ਵਿੱਚ ਪ੍ਰਵਾਸੀ ਰਹਿ ਕੇ ਔਰ ਸਾਡੀਆਂ ਇੱਜ਼ਤਾਂ ਨੂੰ ਲੁੱਟਣ ਤੱਕ ਇਹਨਾਂ ਦਾ ਹੌਸਲਾ ਇਹਨੇ ਕਿਉਂ ਕੀਤਾ? ਜੇ ਕੀਤਾ ਉਹ ਸਾਡੇ ਕੋਲ ਮੰਨਣਾ ਪਊਗਾ ਤੇ ਅਸੀਂ ਇਹ ਗਲਤੀ ਮੁੜ ਕੇ ਨਹੀਂ ਕਰਦੇ। ਦੂਜੀ, ਇਸ ਬੰਦੇ ਨੂੰ ਬਿਲਕੁਲ ਫਾਂਸੀ ਦੀ ਸਜ਼ਾ, ਔਰ ਜਿਹੜੇ ਬੰਦੇ ਰਹਿ ਰਹੇ ਆ, ਇਹ ਬੰਦੇ ਜਿਹੜੇ ਹੈਗੇ ਆ, ਅਸੀਂ ਇਹਨਾਂ ਨੂੰ ਇੱਥੇ ਕੱਢਣ ਦੇ ਹੱਕ 'ਚ ਹੈਗੇ ਆ। ਕੋਈ ਬੰਦਾ ਰਹਿਣਾ ਨਹੀਂ ਚਾਹੀਦਾ।